ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਆਪਾਂ ਇੱਥੇ ਸਾਰੇ ਇਕੱਤਰ ਹੋਏ ਆ ਅੱਜ, ਬਹੁਤ ਕਾਫੀ ਚਿਰ ਤੋਂ ਇਹ ਗੱਲਾਂ ਕਰ ਰਹੇ ਸੀ ਆਪਾਂ ਕਿ ਵੀ ਇਹ ਨਾ ਇਸ ਤਰੀਕੇ ਦਾ ਹੋਵੇ ਕਿ ਵੀ ਇਹ ਇਹਨੂੰ ਤੋੜਿਆ ਜਾਵੇ ਜਾਂ ਇਹਨੂੰ ਇਹਦੀ ਭੰਨ ਤੋੜ ਹੋਵੇ ਨਵੀਨੀਕਰਨ ਦੇ ਨਾਂ 'ਤੇ, ਜਾਂ ਇਸ ਨੂੰ ਇਹਦੀ ਦੁੱਖ ਨੂੰ ਬਰਕ ਇਹਦੀ ਦਿੱਖ ਨੂੰ ਬਰਕਰਾਰ ਰੱਖਣ ਦੇ ਅਸੂਲ ਦੇ ਉੱਤੇ, ਜਿਵੇਂ ਉਹਨਾਂ ਨੇ ਕੀਤੀ ਗੱਲ ਕੀਤੀ ਹੈ ਭਾਈ ਸਾਹਿਬ ਨੇ। ਮਸਲਾ ਇਹ ਹੈ ਕਿ ਪਹਿਲੀ ਗੱਲ ਤਾਂ ਇਹ ਬੇਵਿਸ਼ਵਾਸੀ ਇਸ ਕਰਕੇ ਪੈਦਾ ਹੋ ਗਈ ਕਿ ਪਿਛਲੇ ਬਹੁਤ ਚਿਰ ਤੋਂ ਇਹ ਆਪਾਂ ਨੂੰ ਗਰੰਟੀਆਂ ਦੇਣ ਤੋਂ ਬਾਅਦ, ਸਾਰਾ ਕੁਝ ਹੋਣ ਤੋਂ ਬਾਅਦ ਵੀ ਇਹ ਪ੍ਰੋਸੈਸ ਚੱਲਦਾ ਰਿਹਾ। ਇਹ ਸਾਰਾ ਕੁਝ ਐਦਾਂ ਹੀ ਚੱਲਦਾ ਰਿਹਾ ਕਿ ਵੀ ਆਪਾਂ ਚਾਹੇ ਕਹਿੰਦੇ ਰਹੇ ਪਰ ਇਹ ਰੁਕੇ ਨਹੀਂ ਕਿਤੇ ਵੀ। ਲਾਸਟ ਜਿਹੜੀ ਮੇਰੀ ਇੰਟਰੈਕਸ਼ਨ ਆ, ਜਿੰਨਾ ਕਿ ਮੈਂ ਸਮਝਦਾ, ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਤਰਨਤਾਰਨ ਸਾਹਿਬ ਦੀ ਡਿਉਢੀ ਦੇ ਉੱਤੇ ਇਹਨਾਂ ਨੇ ਕਾਰ ਸੇਵਾ ਦੇ ਨਾਂ 'ਤੇ ਉਹਨੂੰ ਭੰਨਣਾ ਸ਼ੁਰੂ ਕੀਤਾ। ਉਹ ਡਿਉਢੀ ਜਿਹੜੀ ਆ ਉਹ ਪ੍ਰਿੰਸ ਨੌਨਿਹਾਲ ਸਿੰਘ ਹਰਾਂ ਨੇ ਬਣਾਈ ਸੀਗੀ, ਕੁੰਵਰ ਨੌਨਿਹਾਲ ਸਿੰਘ ਹੋਰਾਂ ਦੀ ਸੇਵਾ ਸੀਗੀ। ਅਤੇ ਮੇਰਾ ਖਿਆਲ ਇੰਨੀ ਪੁਰਾਣੀ ਡਿਉਢੀ ਤੋੜਨੀ ਨਹੀਂ ਚਾਹੀਦੀ ਸੀ, ਉਹਨੂੰ ਰਿਸਟੋਰਡ ਰੱਖਣਾ ਚਾਹੀਦਾ ਸੀ। ਉਹ ਸਿੱਖ ਰਾਜ ਦਾ ਇੱਕ ਰੈਪਲੀਕਾ ਸੀਗਾ। ਉਦੋਂ ਵੀ ਬਹੁਤ ਵਿਦਵਾਨ, ਬਹੁਤ ਲੋਕ ਜਾ ਕੇ ਉੱਥੇ ਮਿਲੇ ਇਹਨਾਂ ਨੂੰ ਅਤੇ ਆਪਣਾ ਗੱਲਬਾਤ ਵੀ ਕੀਤੀ, ਜਥੇਦਾਰ ਸਾਹਿਬ ਨਾਲ ਵੀ ਗੱਲ ਆਪਾਂ ਕੀਤੀ। ਤਾਂ ਉਹਨਾਂ ਨੇ ਕਿਹਾ ਕਿ ਜੀ ਜਿਵੇਂ ਤੁਸੀਂ ਚਾਹੋਗੇ, ਜਿਵੇਂ ਹੁਣ ਭਾਈ ਸਾਹਿਬ ਕਹਿੰਦੇ ਵੀ ਜਿਵੇਂ ਤੁਸੀਂ ਚਾਹੋਗੇ ਉਵੇਂ ਹੀ ਹੋਊਗਾ। ਆਹੀ ਗਰੰਟੀਆਂ, ਆਹੀ ਗੱਲਾਂ ਹੋਈਆਂ ਸੀ। ਮੇਰਾ ਖਿਆਲ ਅੱਜ ਤੱਕ ਉੱਥੇ ਕੁਛ ਨਹੀਂ ਹੋਇਆ, ਹੈ ਨਾ, ਉਹ ਉਵੇਂ ਹੀ ਪਿਆ ਸਾਰਾ ਕੁਛ, ਕੋਈ ਹੱਲ ਨਹੀਂ ਨਿਕਲਿਆ ਉਹਦਾ, ਕੋਈ ਸੋਲਿਊਸ਼ਨ ਨਹੀਂ ਹੋਇਆ। ਸੋ ਜਦੋਂ ਆਏ ਤੁਸੀਂ ਵਾਰੀ-ਵਾਰੀ ਵਾਅਦੇ ਕਰਕੇ ਤੋੜਦੇ ਹੋ ਤਾਂ ਸੰਗਤ ਦੇ ਵਿੱਚ ਰੋਹ ਆਉਣਾ ਇੱਕ ਲਾਜ਼ਮੀ ਗੱਲ ਆ, ਉਹਨਾਂ ਦੇ ਮਨਾਂ 'ਚ ਆਉਣਾ ਕਿ ਵੀ ਕੋਈ ਬੇਵਿਸ਼ਵਾਸੀ ਹੋਣੀ ਲਾਜ਼ਮੀ ਗੱਲ ਆ। ਆਹ ਐਤਕੀ ਵਾਰ ਵੀ ਹੁਣ ਪਿਛਲੇ ਚਾਰ ਜਾਂ ਪੰਜ ਮਹੀਨਿਆਂ ਤੋਂ ਤਕਰੀਬਨ ਆਪਾਂ ਹਰੇਕ ਕੋਲੇ ਪਹੁੰਚ ਕਰ ਰਹੇ ਸੀਗੇ, ਵੱਖ-ਵੱਖ ਚੈਨਲਸ ਤੋਂ ਬਾਈ ਹਰੇਕ ਕਰ ਰਹੇ ਸੀਗੇ, ਤਾਂ ਲਗਾਤਾਰ ਲੱਗੇ ਹੋਏ ਸੀਗੇ ਕਿ ਵੀ ਗੱਲ ਕਰੋ ਕਿ ਕੋਈ ਨਾ ਕੋਈ ਇਹ ਕੰਮ ਰੁਕੇ, ਪਰ ਇਹ ਗੱਲ ਰੁਕੀ ਨਹੀਂ। ਪਰ ਅੱਜ ਜਦੋਂ ਆਪਾਂ ਬਿਲਕੁਲ ਇਸ ਗੱਲ 'ਤੇ ਆ ਗਏ ਕਿ ਹਾਂ ਵੀ ਅਸੀਂ ਇਕੱਠੇ ਹੋ ਰਹੇ ਹਾਂ, ਛੋਟਾ ਇਕੱਠ ਹੁਣ ਰੱਖ ਰਹੇ ਹਾਂ, ਵੱਡਾ ਫੇਰ ਰੱਖਾਂਗੇ, ਫੇਰ ਇਹਨਾਂ ਨੇ ਫਟਾਫਟ ਇੱਕ ਬੈਂਡ ਏਡਿੰਗ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਕੰਮ ਸ਼ੁਰੂ ਕਰਤਾ ਕਿ ਵੀ ਹੁਣ ਫਟਾਫਟ ਆਪਾਂ ਐਕਸ਼ਨ ਕਰੀਏ ਕਿ ਕਿਵੇਂ ਨਾ ਕਿਵੇਂ ਆਹ ਕੰਮ ਸਮਾਂ ਟਾਲੀਏ ਕਿ ਜਿਵੇਂ ਤੁਸੀਂ ਚਾਹੋਗੇ। ਇਹ ਜਿਵੇਂ ਤੁਸੀਂ ਚਾਹੋਗੇ ਨਾ ਬਹੁਤ ਵੇਗ ਟਰਮ ਆ, ਬੜੀ ਖੁੱਲ੍ਹਾ ਜਾਂ ਮੋਕਲਾ ਜਿਹੀ ਗੱਲ ਆ। ਹੁਣ ਇੱਥੋਂ ਦਾ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਮੈਨੂੰ ਨਹੀਂ ਪਤਾ ਸਾਰੇ ਕਹਿ ਰਹੇ ਵੀ ਅਸੀਂ ਇੱਥੇ ਸੀਗੇ ਕਿ ਨਹੀਂ, ਮੈਂ ਤਾਂ ਸਿਰਫ ਜਿੰਨਾ ਕੁ ਪੜ੍ਹਿਆ ਹੈ ਨਾ ਉਸ ਹਿਸਾਬ ਨਾਲ ਮੈਂ ਤਾਂ ਇਹਦਾ ਮੇਲ ਕਰੂੰਗਾ ਕਿ ਹਾਂ ਵੀ ਇਹ ਉਵੇਂ ਮਿਲਦਾ ਕਿ ਨਹੀਂ ਮਿਲਦਾ। ਇਹ ਕਿਹਾ ਜਾ ਰਿਹਾ ਕਿ ਇੱਥੇ ਜਿਓਮੈਟਰੀਕਲ ਪੈਟਰਨ ਦੇ ਵਿੱਚ ਬਾਹਰ ਉਹੀ ਇੱਟਾਂ ਲੱਗੀਆਂ ਵੀਆਂ ਜਿਹੜੀਆਂ ਗੁਰੂ ਕਾਲ ਵੇਲੇ ਦੀਆਂ ਲੱਗੀਆਂ ਹੋਈਆਂ। ਇੱਥੇ ਮੈਂ ਦੋ ਵਾਰੀ ਹੋ ਕੇ ਆ ਗਿਆ, ਮੈਨੂੰ ਆਸੇ-ਪਾਸੇ ਮੈਂ ਘੁੰਮ ਕੇ ਵੇਖ ਲਿਆ, ਮੈਨੂੰ ਨਹੀਂ ਕਿਤੇ ਨਹੀਂ, ਮੈਂ ਬੜਿਆਂ ਨੂੰ ਪੁੱਛ ਵੀ ਲਿਆ ਉਹ ਕਿੱਥੇ ਹੈਗੀ ਆ। ਤੁਸੀਂ ਅੱਜ ਵੀ ਸਿੱਖ ਇਨਸਾਈਕਲੋਪੀਡੀਆ ਕੱਢ ਕੇ ਵੇਖ ਲਓ, ਉਹਦੇ ਵਿੱਚ ਲਿਖਿਆ, ਉਹ 'ਚ ਲਿਖਿਆ ਕਿ ਜਦੋਂ ਲਾਸਟ ਸੇਵਾ ਕਰਾਈ ਤਾਂ ਦਿੱਖ ਉਵੇਂ ਰੱਖ ਕੇ ਅਤੇ ਉਹ ਇੱਟਾਂ ਵੀ ਉਵੇਂ ਰੱਖੀਆਂ ਗਈਆਂ। ਅਤੇ ਹੁਣ ਇਹ ਦੱਸੋ ਵੀ ਉਹ ਇੱਟਾਂ ਗਈਆਂ ਕਿੱਥੇ ਫਿਰ?
ਸੋ ਮਸਲਾ ਦਿੱਖ ਦਾ ਨਹੀਂਗਾ, ਮਸਲਾ ਇਹ ਨਹੀਂਗਾ ਕਿ ਵੀ ਆਪਾਂ ਉਵੇਂ ਦੀ ਉਵੇਂ ਰੱਖਣੀ ਆ। ਅੱਜ ਦੀ ਡੇਟ 'ਚ ਟੈਕਨੋਲੋਜੀ ਅਵੇਲੇਬਲ ਆ, ਦੋ ਦੋ ਹਜ਼ਾਰ ਸਾਲ ਦੇ ਰੋਮ ਦੇ ਕਲੋਸੀਅਮ, ਸੜਕਾਂ, ਸਾਰਾ ਕੁਝ ਉਵੇਂ ਪਿਆ, ਹੋਰ ਬੇਅੰਤ ਚੀਜ਼ਾਂ ਪਈਆਂ, ਚਾਹੇ ਉੱਨੀ ਸੌ ਸੱਠ 'ਚ ਬਣੀ ਆ ਇਹ, ਚਾਹੇ ਉਦੋਂ ਪਹਿਲਾਂ ਬਣੀ ਆ, ਆਪਾਂ ਇਹਨੂੰ ਉਵੇਂ ਦਾ ਉਵੇਂ ਰੱਖਣਾ, ਉਵੇਂ ਦੀ ਉਵੇਂ ਰਿਸਟੋਰ ਕਰਾਉਣੀ ਆ। ਇਹ ਨਹੀਂ ਕਿ ਆਪਾਂ ਦਿੱਖ ਉਵੇਂ ਰੱਖਣੀ ਆ। ਦਿੱਖ ਤਾਂ ਫਿਰ ਬਹੁਤ ਸੌਖਾ, ਇਹਨੂੰ ਸਾਰੇ ਨੂੰ ਢਾਹ ਦਿਓ, ਇਹਦੀ ਨਕਸ਼ੇ ਬਣਾ ਲਓ, ਉਦੋਂ ਬਾਅਦ ਦੁਬਾਰਾ ਇਹਨੂੰ ਉਸਾਰ ਲਓ, ਦਿੱਖ ਤਾਂ ਉਵੇਂ ਹੀ ਰਹਿ ਜਾਊਗੀ। ਪਰ ਕੀ ਉਹ ਉਹਨਾਂ ਲੋਕਾਂ ਦੀ ਛੋਹ ਪ੍ਰਾਪਤ ਰਹਿ ਜਾਊਗੀ? ਕੀ ਇਹ ਉਸੇ ਮਟੀਰੀਅਲ 'ਚ ਬਣ ਜਾਊਗੀ? ਕੀ ਇਹ ਉਹੀ ਪਵਿੱਤਰਤਾ ਜਿਹੜੀ ਜਾਂ ਜੋ ਭਾਵਨਾਵਾਂ ਆਪਣੇ 'ਚ ਜਗਾਉਂਦੀ ਆ, ਉਹੀ ਚੀਜ਼ ਰਹਿ ਜਾਊਗੀ? ਇਹ ਜੇ ਆਪਾਂ ਆਏ ਦਿੱਖ ਵਾਲੀ ਗੱਲ ਆ, ਪਹਿਲੀ ਗੱਲ ਤਾਂ ਆਪਾਂ ਇਸ ਕਨਸੈਪਟ 'ਤੇ ਕਾਂਟਾ ਮਾਰੀਏ। ਦੂਜੀ ਗੱਲ, ਜਿਵੇਂ ਤੁਸੀਂ ਚਾਹੁੰਦੇ ਹੋ ਇਹ ਕੋਈ ਗੱਲ ਨਹੀਂ ਗੀ। ਇਹਦੇ ਵਿੱਚ ਇੱਥੋਂ ਦੇ ਲੋਕਲ ਸੰਗਤ ਉਹ 'ਚ ਕਿਸੇ ਦੀ ਆਰਕੀਟੈਕਟ ਦੀ ਜਾਂ ਕਿਸੇ ਸਲਾਹਕਾਰ ਜਾਂ ਰਿਸਰਚਰ ਦੀ ਅਗਾਂਹ ਮਦਦ ਲੈਣਾ ਚਾਹੁੰਦੀ ਹੋਵੇ ਲਵੇ, ਉਹ ਇਹਦੀ ਪਹਿਰੇਦਾਰੀ ਕਰੇ ਤੇ ਇਹਦੇ ਵਿੱਚ ਇੱਕ ਕੋਲੈਬੋਰੇਸ਼ਨ ਨਾਲ ਕੰਮ ਕਰੇ। ਜੋ ਨਹੀਂ ਚਾਹੁੰਦੇ, ਐਗਜ਼ੈਕਟ ਪ੍ਰੀਸਾਈਜ਼ ਗੱਲ ਹੋਵੇ ਕਿ ਅਸੀਂ ਆਏਂ ਚਾਹੁੰਦੇ ਹਾਂ। ਅਸੀਂ ਕਿਤੇ ਜੇ ਲੀਕੇਜ ਹੁੰਦੀ ਆ, ਵੇਖੋ ਹੁਣ ਕਿੰਨੀ ਕੰਟਰਡਿਕਟਰੀ ਗੱਲ ਹੈ ਕਿ ਉੱਨੀ ਸੌ ਸੱਠ 'ਚ ਮੈਨੂੰ ਦੱਸੋ ਚੂਨੇ ਦੀ ਬਿਲਡਿੰਗ ਕਿੱਥੇ ਬਣਦੀ ਹੁੰਦੀ ਸੀ? ਕਹਿੰਦੇ ਉਹ ਚੂਨਾ ਲੀਕ ਹੋਣਾ, ਇਹਦਾ ਮਤਲਬ ਚੂਨੇ ਦੀ ਆ ਤੇ ਇਹਦਾ ਮਤਲਬ ਪੁਰਾਣੀ ਆ। ਤੁਸੀਂ ਦੋ ਗੱਲਾਂ ਨਾ ਨਾ ਕਰੋ। ਉੱਨੀ ਸੌ ਸੱਠ 'ਚ ਕੰਧਾਂ ਪਤਲੀਆਂ ਹੋ ਗਈਆਂ ਸੀ, ਸੱਠ ਸੱਤਰ ਦੇ ਵਿੱਚ ਸੀਮੈਂਟ ਦੀ ਚਣਾਈ ਸ਼ੁਰੂ ਹੋ ਗਈ ਸੀਗੀ। ਤਾਂ ਆਪਾਂ ਹਲੇ ਵੀ ਉਸ ਗੱਲ ਨੂੰ ਦੁਬਾਰਾ ਪੈਡਲ ਨਾ ਕਰੀਏ, ਉਸ ਗੱਲ ਨੂੰ ਦੁਬਾਰਾ ਨਾ ਪੁਸ਼ ਕਰੀਏ ਕਿ ਵੀ ਆਪਾਂ ਜਿਵੇਂ ਟਾਲਾ ਕਰਨਾ ਹੁੰਦਾ, ਇਹ ਟਾਲਾ ਨਹੀਂ ਹੋਣਾ। ਇਹ ਗੱਲ ਬੜੀ ਕਲੀਅਰ ਦੱਸਦੀ, ਅਸੀਂ ਪਹਿਰੇਦਾਰੀ ਵੀ ਕਰਾਂਗੇ, ਲੋਕਲ ਸਹਾਇਤਾ ਵੀ ਕਰਾਂਗੇ। ਅੱਜ ਬਹੁਤ ਛੋਟੀ ਤੇ ਸੀਮਤ ਇਕੱਤਰਤਾ ਕੀਤੀ ਸੀਗੀ ਕਿ ਇੱਕ ਵਾਰੀ ਗੱਲ ਸਮਝ ਆ ਜੇ ਸਭ ਨੂੰ ਤੇ ਦੱਸੀ ਜਾ ਸਕੇ, ਤੇ ਫਿਰ ਵੀ ਇੰਨੀ ਸੰਗਤ ਇਕੱਠੀ ਹੋ ਗਈ। ਤੇ ਜੇ ਇਹ ਨਾ ਚੱਲਦਾ ਰਿਹਾ ਐਂ ਕੰਮ ਤਾਂ ਵੱਡਿਆ ਇਕੱਠ ਵੀ ਕਰਾਂਗੇ ਤੇ ਰੋਕਾਂਗੇ ਵੀ ਤੇ ਪਿਛਲਾ ਹਿਸਾਬ ਕਿਤਾਬ ਵੀ ਕਰਾਂਗੇ। ਮੇਰਾ ਸੁਝਾਅ ਇਹ ਹੈਗਾ ਕਿ ਜਿਹੜੇ ਜਾਂ ਵੀ ਕੋਈ ਇਹ ਜਿਹਾ ਕੰਮ ਹੁੰਦਾ ਹੈ, ਜੋ ਵੀ ਬਿਲਡਿੰਗ ਬਣਦੀ ਆ, ਉਹਦੀ ਕੋਈ ਇੱਕ ਪ੍ਰੋਸੈਸ ਵਾਲੀ ਕੋਈ ਸਟਰਕਚਰ ਬਣੇ, ਇੱਕ ਮੈਥਡ ਬਣੇ, ਇੱਕ ਵਿਧੀ ਵਿਧਾਨ ਬਣੇ ਤੇ ਇੱਕ ਕਮੇਟੀ ਬਣੇ ਜਿਹਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੋਣ, ਜਿਹੜੇ ਅੱਜ ਦੇ ਸਕਾਲਰਸ ਆ, ਅੱਜ ਦੇ ਲੋਕ ਆਪਣਾ ਆਰਕੀਟੈਕਟਸ ਆ, ਬਿਲਡਿੰਗ ਦੇ ਮਾਹਰ ਆ, ਉਹ ਵੀ ਹੋਣ, ਜਿਹੜੇ ਕੋਈ ਸੰਪਰਦਾਵਾਂ ਚੋਂ ਗਿਆਨ ਲੈ ਕੇ ਆਏ ਵੇ ਆ ਲੋਕ, ਉਹ ਵੀ ਹੋਣ। ਤਾਂ ਇਹ ਪੰਜ ਮੈਂਬਰੀ ਜਾਂ ਗਿਆਰਾਂ ਮੈਂਬਰੀ ਇੱਕ ਕਮੇਟੀ ਹੋਵੇ ਜਿਹੜੀ ਇਹ ਦੱਸੇ ਕਿ ਹਾਂ ਵੀ ਇਹਨੂੰ ਆਪਾਂ ਕਿਵੇਂ ਰਿਸਟੋਰ ਕਰਨਾ, ਉਹਦਾ ਟਾਈਮ ਬਾਉਂਡ ਪਲਾਨ ਬਣੇ, ਉਹਦਾ ਪਤਾ ਹੋਵੇ ਕਿ ਆਹ ਖਰਚਾ ਹੋ ਰਿਹਾ, ਇੰਨੀ ਦੇਰ ਚੱਲੂਗਾ, ਇਹਦੀ ਆਹ ਨਿਗਰਾਨੀ ਕਰੂਗਾ। ਕੁਛ ਵੀ ਹੈ ਨਹੀਂ ਇਸ ਟਾਈਮ। ਤੁਹਾਨੂੰ ਇੱਕ ਇਹਦਾ ਉਦਾਹਰਨ ਦਿੰਦਾ, ਸ਼੍ਰੋਮਣੀ ਕਮੇਟੀ ਦੇ ਵਿੱਚ ਹੀ ਜਦੋਂ ਸਰੋਵਰ ਦੇ ਵਿੱਚ ਜਿਹੜੇ ਉਹ ਜੰਗਲੇ ਲੱਗੇ ਹੈਗੇ ਆ ਹੇਠਾਂ ਨਹਾਉਣ ਵਾਲੇ ਆਪਣਾ ਸਰੋਵਰ ਦੇ ਵਿੱਚ, ਉਹ ਲਾਉਣੇ ਸੀ, ਉਦੋਂ ਵੀ ਸ਼੍ਰੋਮਣੀ ਕਮੇਟੀ ਨੇ ਹਜ਼ਾਰ ਤੋਂ ਵੱਧ ਲੋਕਾਂ ਤੋਂ ਉਹਨਾਂ ਦਿਨਾਂ 'ਚ, ਜਦੋਂ ਕਿ ਹਲੇ ਚਿੱਠੀ ਪੱਤਰੀ ਬਹੁਤ ਮੁਸ਼ਕਲ ਸੀ, ਅੱਜ ਤਾਂ ਈਮੇਲ ਦਾ ਤੇ ਇਹਨਾਂ ਦਾ ਜ਼ਮਾਨਾ ਹੈ, ਉਦੋਂ ਵੀ ਸੁਝਾਅ ਇਕੱਠੇ ਕੀਤੇ ਸੀ ਕਿ ਇਹਦਾ ਕੀ ਰੂਪ ਹੋਣਾ ਚਾਹੀਦਾ, ਕਿਹੋ ਜਿਹੇ ਹੋਣੇ ਚਾਹੀਦੇ ਆ। ਤੇ ਅੱਜ ਤਾਂ ਬਹੁਤ ਸੌਖਾ, ਅੱਜ ਤਾਂ ਆਪਾਂ ਸਾਰੇ ਇਕੱਠੇ ਹੋਏ ਵੇ ਆ। ਸੋ ਬਾਈ ਮੈਂ ਇੱਕ ਵਾਰੀ ਇਹ ਕਹਿਣਾ ਚਾਹੁੰਦਾ ਕਿ ਵੀ ਆਹ ਗੱਲਾਂ ਕਿ ਦਿੱਖ ਉਵੇਂ ਰੱਖਾਂਗੇ, ਇਹ ਰੱਖਾਂਗੇ, ਇਹ ਆਪਾਂ ਨੂੰ ਮਨਜ਼ੂਰ ਨਹੀਂ। ਇਹ ਕਹਿਣਾ ਕਿ ਇਹਨੂੰ ਰਿਸਟੋਰ ਕਰੋ, ਇਹਦੇ ਵਿੱਚ ਕਿਤੇ ਕਮੀ ਪੇਸ਼ੀ ਆ ਉਹ ਦੂਰ ਕਰੋ। ਤੇ ਇੱਕ ਆਪਾਂ ਇੱਕ ਦੂਜੇ ਨੂੰ ਆਏਂ ਨਾ ਸਮਝੀਏ ਕਿ ਵੀ ਹਾਂਜੀ, ਇਹ ਤਾਂ ਉਦੋਂ ਬਣੀ ਸੀ, ਐਂ ਬਣੀ ਸੀ। ਆਪਾਂ ਇਸ ਗੱਲ 'ਤੇ ਟਿਕੀਏ, ਇਹ ਵੀ ਵੇਖੀਏ ਕਿ ਕੀ ਇਹਦੇ ਵਿੱਚ ਕੁਛ ਐਸਾ ਐਡ ਕਰਤਾ ਆਪਾਂ, ਜਿਵੇਂ ਆਹ ਸ਼ੀਸ਼ੇ ਲੱਗ ਗਏ ਆ, ਕਿ ਇਹਦੇ ਕਰਕੇ ਅੰਦਰ ਹੁਮਸ ਹੁੰਦੀ ਹੋਵੇ, ਚੂਨਾ ਖਰਾਬ ਹੁੰਦਾ ਹੋਵੇ, ਕੀ ਉਹ ਜੀ ਕੋਈ ਇੰਝ ਹੀ ਗਲਤੀ ਤਾਂ ਨਹੀਂ ਕਰਤੀ। ਉਹ ਆਪਾਂ ਐਕਸਪਰਟਸ ਨੂੰ ਬੁਲਾਈਏ, ਉਹ ਗੱਲ ਦੱਸਣ ਆਪਾਂ ਨੂੰ ਤੇ ਉਹ ਹਿਸਾਬ ਨਾਲ ਇਹ ਚੱਲੇ। ਕਾਹਲ ਦੀ ਕੋਈ ਗੱਲ ਨਹੀਂ। ਇਹ ਜ਼ਰੂਰੀ ਨਹੀਂ ਕਿ ਵੀ ਆਪਾਂ ਹੁਣੇ ਇਹਨੂੰ ਇੰਨਾ ਸੋਹਣਾ ਕਰਨਾ ਹੈ, ਲੋਕ ਪੁੱਛਣਗੇ, ਲੋਕ ਕੋਈ ਨਹੀਂ ਸਵਾਲ ਕਰੂਗਾ। ਸਭ ਨੂੰ ਗੁਰੂ ਨਾਲ ਆਪਦੇ ਨਾਲ ਮੋਹ ਆ। ਜੇ ਆਪਾਂ ਕਵਾਂਗੇ ਕਿ ਹਾਂ ਇਹ ਸਾਡੇ ਪੁਰਾਤਨ ਸਿੰਘਾਂ ਦੀ ਜਾਂ ਕਿਸੇ ਪੰਜਾਹ ਸਾਲ, ਸੌ ਸਾਲ ਪੁਰਾਣੇ ਜਾਂ ਡੇਢ ਸੌ ਸਾਲ, ਦੋ ਸੌ ਸਾਲ ਪੁਰਾਣੇ ਸਿੰਘਾਂ ਦੀ ਨੇ ਛੋਹ ਪ੍ਰਾਪਤ ਇੱਟ ਆ ਜਾਂ ਚੂਨਾ, ਤਾਂ ਦੋ ਮਿੰਟ ਆਪਾਂ ਲੀਕੇਜ ਵੀ ਸਹਿ ਜਾਂਗੇ। ਕੋਈ ਐਡੇ ਆਪਾਂ ਮੋ ਆਪਾਂ ਨੂਣ ਨਹੀਂ ਗੇ, ਨੂਣ ਦੀਆਂ ਬੋਰੀਆਂ ਨਹੀਂ ਕਿ ਆਪਾਂ ਵਗ ਜਾਂਗੇ ਉਹਦੇ ਨਾਲ ਹੀ। ਸੋ ਇਹ ਕੋਈ ਗੱਲ ਨਹੀਂ। ਜਿਹੜੀ ਗੱਲ ਹੈਗੀ ਆ ਕਿ ਗੁਰੂ ਸਾਹਿਬ ਦੀ ਪਾਲਕੀ ਜਿੱਥੇ ਆ ਜਾਂ ਜੋ ਗਿਆ, ਉਹਨੂੰ ਠੀਕ ਆਪਾਂ ਮਹਿਫੂਜ਼ ਰੱਖ ਸਕਦੇ ਹਾਂ, ਉਹਦੇ ਸੌ ਤਰੀਕੇ ਹੈਗੇ ਆ। ਸੋ ਇਹ ਆ ਕਿ ਵੀ ਦਿੱਖ 'ਤੇ ਨਹੀਂ ਗੱਲ ਰੱਖਣੀ ਚਾਹੀਦੀ। ਪਹਿਲੀ ਗੱਲ ਤਾਂ ਵੀ ਇਹਨੂੰ ਬਚਾਉਣਾ, ਇਹਨੂੰ ਐਂ ਦਾ ਐਂ ਬਚਾਉਣਾ। ਜੇ ਕੋਈ ਆਪਾਂ ਚੀਜ਼ ਜਾਂ ਸਟਰਕਚਰ ਐਡ ਕਰ ਚੁੱਕੇ ਹਾਂ ਜਿਹੜਾ ਕਿ ਇਹਨੂੰ ਡੈਮੇਜ ਕਰ ਰਿਹਾ, ਉਹ ਹਟਾਓ। ਕੋਈ ਆਪਾਂ ਨੂੰ, ਮੈਨੂੰ ਨਹੀਂ ਲੱਗਦਾ ਆਪਾਂ ਇੱਥੇ ਬੈਠੇ ਆਪਾਂ ਨੂੰ ਏਸੀਆਂ ਦੀ ਕਿੰਨੀ ਕੁ ਲੋੜ ਆ, ਠੀਕ ਆ। ਬਜ਼ੁਰਗ ਆਪਣੇ ਕਰਦੇ ਆਏ ਆ, ਆਪਣਾ ਇੱਥੇ ਆਉਂਦੇ ਆਏ ਆ, ਕੁਰਬਾਨੀਆਂ ਵਾਲਾ ਆਪਣਾ ਪੰਥ ਹੈਗਾ, ਅਤੇ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਕਿ ਆਪਾਂ ਅੰਦਰ ਏ ਸੀ ਲਾਉਣੇ ਆ ਤਾਂ ਵੀ ਆਪਾਂ ਨੂੰ ਐਂ ਚਾਹੀਦਾ, ਆਪਾਂ ਉਵੇਂ ਮੇਨਟੇਨ ਕਰੀਏ ਇਹਨੂੰ। ਦੂਜੀ ਗੱਲ, ਇਹਦਾ ਦਾਇਰਾ ਵਧਾਓ। ਗੱਲ ਇਹ ਆ ਕਿ ਕੋਈ ਪਾਲਿਸੀ ਲਿਆਓ, ਕੋਈ ਨੀਤੀ ਲਿਆਓ, ਕੋਈ ਵਿਧੀ ਵਿਧਾਨ ਲਿਆਓ ਕਿ ਅਗਾਂਹ ਤੋਂ ਇਹ ਐਂ ਹੋਊਗਾ। ਇਹ ਨਹੀਂ ਕਿ ਹਰ ਜਗ੍ਹਾ ਜਾ ਕੇ ਪਹਿਲਾਂ ਤੁਸੀਂ ਕਰੋ, ਫਿਰ ਪ੍ਰੋਸ ਰੌਲਾ ਪਾਈਏ, ਫਿਰ ਸੰਗਤ ਇਕੱਠੀ ਹੋਵੇ, ਫਿਰ ਠੱਲ ਪਵੇ, ਫਿਰ ਤੁਸੀਂ ਕਹੋ ਹਾਂਜੀ ਉਵੇਂ ਕਰਾਂਗੇ, ਫਿਰ ਜਦੋਂ ਕਹੋ ਕਿ ਹੁਣ ਪ੍ਰੈਸ਼ਰ ਆਫ ਹੋ ਗਿਆ, ਹੁਣ ਅਸੀਂ ਆਪਦੀ ਮਰਜ਼ੀ ਕਰ ਲਈਏ। ਤਾਂ ਇਹ ਸਿਸਟਮ ਨੂੰ ਬੰਦ ਕਰੋ ਅਤੇ ਇਹਨੂੰ ਤਰੀਕੇ ਨਾਲ ਕਰੋ। ਸਾਰਿਆਂ ਨੂੰ ਆਪਾਂ ਨੂੰ ਇਹ ਹੈਗਾ ਅਤੇ ਇਸੇ ਕਰਕੇ ਆਪਾਂ ਇਕੱਤਰ ਹੋਏ ਹਾਂ। ਅੱਜ ਛੋਟੀ ਇਕੱਤਰਤਾ ਹੈ, ਕੱਲ੍ਹ ਨੂੰ ਬਹੁਤ ਵੱਡੀ ਹੋ ਜੂਗੀ। ਲੋਕਾਂ 'ਚ ਰੋਸ ਜਿਸ ਹਿਸਾਬ ਦਾ ਹੈ ਉਹ ਜਾਣੋ, ਤੁਸੀਂ ਬਾਹਰ ਜਾ ਕੇ ਸਮਝੋ। ਲੋਕ ਆਪਦਾ ਵਿਰਸਾ ਸੰਭਾਲਣਾ ਚਾਹੁੰਦੇ ਆ, ਲੋਕ ਆਪਦੀਆਂ ਬਿਲਡਿੰਗਾਂ ਸੰਭਾਲਣਾ ਚਾਹੁੰਦੇ ਆ। ਐਂ ਨਹੀਂ ਗਾ ਕਿ ਵੀ ਐਂ ਜਾਂਦੇ ਰਹਿਣਗੇ, ਅਤੇ ਲੋਕ ਹੁੰਮ ਹੁਮਾ ਕੇ ਆਉਣਗੇ ਇਸ ਗੱਲ 'ਤੇ, ਅਤੇ ਪਰ ਇਹ ਵੀ ਸ ਤੁਹਾਡੀ ਪ੍ਰੋਬਲਮਸ ਨੂੰ ਵੀ ਸਮਝਣਗੇ ਅਤੇ ਐਂ ਨਾ ਇਸ ਤਰੀਕੇ ਨਾਲ ਨਾ ਚੱਲੋ ਕਿ ਵੀ ਆਪਾਂ ਸਾਰੀ ਥਾਂ ਮਾਰਬਲ ਹੀ ਲਾ ਦੇਣਾ। ਇੰਨਾ ਕਹਿ ਕੇ ਮੈਂ ਇਜਾਜ਼ਤ ਲੈਂਦਾ। ਅਸੀਂ ਪਹਿਰੇਦਾਰੀ ਕਰਾਂਗੇ, ਲੋਕਾਂ ਨੂੰ ਵੀ ਲੋਕਲ ਕਹਿੰਦੇ ਆ ਕਿ ਵੀ ਪਹਿਰਾ ਰੱਖਣ ਕਿ ਵੀ ਕੋਈ ਗਲਤ ਗੱਲ ਨਾ ਹੋਵੇ। ਅਤੇ ਇਹ ਵੀ ਮੈਂ ਅਰਜ਼ ਕਰਦਾ ਕਿ ਇੱਕ ਵਾਰੀ ਤੁਸੀਂ ਆਹ ਜਿਹੜਾ ਘੇਰਾ ਜਿਹਾ ਬਣਾਇਆ ਹੋਇਆ ਇਹਦੇ ਆਸ-ਪਾਸ, ਇਹ ਚੱਕੋ, ਤਾਂ ਕਿ ਲੋਕਾਂ ਨੂੰ ਪਤਾ ਤਾਂ ਲੱਗੇ ਹੈ ਕੀ ਇਹ ਸਾਰੀ ਗੱਲਬਾਤ, ਠੀਕ ਹੈ। ਤਾਂ ਆਹ ਜਿਹੜਾ ਆਸੇ-ਪਾਸੇ ਨੂੰ ਇੱਕ ਪਰਦਾ ਕੀਤਾ ਹੋਇਆ ਚੱਕੋ, ਅਤੇ ਪਹਿਲੀ ਤਾਂ ਸ਼ਰਤ ਇਹੀ ਰੱਖੋ ਕਿ ਵੀ ਇਹ ਚੱਕੋ, ਲੋਕਲ ਕਮੇਟੀ ਬਣਾਓ ਅਤੇ ਪਹਿਰੇਦਾਰੀ ਕਰੋ ਅਤੇ ਉਹਨਾਂ ਨਾਲ ਇੰਟਰੈਕਸ਼ਨ ਕਰੋ। ਇੰਨਾ ਕਹਿ ਕੇ ਮੈਂ ਇਜਾਜ਼ਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।